ਗਉੜੀ ਮਹੱਲਾ ਤੀਜਾ ਗੁਆਰੇਰੀ। ਸੱਚਾ ਅਮਰ ਸੱਚਾ ਪਾਤਸ਼ਾਹ।
ਸਤਿਗੁਰੂ ਅਮਰਦਾਸ ਸਾਹਿਬ ਗਰੀਬ ਨਵਾਜ ਗੁਆਰੇ ਦੀ ਜਾਤੀ ਉਜਾਰਾ ਉਚਾਰਦੇ ਹਨ। ਇਹ ਭਾਈ ਸੱਚਾ ਪਰਮੇਸ਼ਰ ਦਾ ਅਮਰ ਹੁਕਮ ਹੈ ਅਤੇ ਆਪ ਮਰਨ ਤੋਂ ਰਹਿਤ ਹੈ ਅਤੇ ਉਹ ਸੱਚਾ ਪਾਤਸ਼ਾਹ ਹੈ, ਸਰੂਪ ਰੂਪੀ ਤਖਤ ਦਾ ਮਾਲਕ ਹੈ।
ਮਨ ਸਾਚੈ ਰਾਤੇ ਹਰ ਵੇ ਪਰਵਾਹੁ।
ਜਿਨ੍ਹਾਂ ਦੇ ਮਨ ਸਚਾਈ ਕਰਕੇ ਨਾਮ 'ਚ ਰੰਗੇ ਹੈ, ਸੱਚੇ ਨਾਮ 'ਚ, ਉਹਨਾਂ ਨੂੰ ਹਰੀ ਬੇਪਰਵਾਹ ਬੇਖਾਸ਼ ਕਰ ਦਿੰਦਾ ਹੈ। ਉਹਨਾਂ ਨੂੰ ਕਿਸੇ ਦੀ ਪਰਵਾਹ ਨਾ ਹੀ ਕਿਸੇ ਕੇਰੀ ਬਾਤ ਸੱਚੇ ਨਾ, ਉਹ ਬੇਪਰਵਾਹ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦੇ ਹਨ।
ਸੱਚਾ ਮਹਿਲ ਸਚ ਨਾਮ ਸਮਾਹੁ।
ਸੱਚਾ ਉਹਦਾ ਮਹੱਲ ਤੁਰੀਆ ਪਦ ਹੈ, ਸਰੂਪ ਰੂਪੀ ਸੱਚਾ ਮਹੱਲ ਹੈ, ਸਤ ਸਰੂਪ ਰੂਪੀ। ਸੱਚੇ ਨਾਮ ਕਰਕੇ ਉਹਦੇ 'ਚ ਸਮਾਅ ਪ੍ਰਾਪਤ ਹੋਈਦਾ, ਮਿਲੀਦਾ ਹੈ। ਸੱਚੇ ਨਾਮ ਕਰਕੇ ਸਮਾਅ ਆਨੰਦ ਉਹਦਾ ਪ੍ਰਾਪਤ ਹੁੰਦਾ, ਸੱਚੇ ਮਹੱਲ ਤੁਰੀਆ ਪਦ ਦਾ।
ਸੁਣ ਮਨ ਮੇਰੇ ਸ਼ਬਦ ਵਿਚਾਰ।
ਇਹ ਮੇਰੇ ਪਿਆਰੇ ਮਨੋ, ਗੁਰੂ ਸਾਹਿਬ ਦੇ ਸ਼ਬਦ ਨੂੰ ਵਿਚਾਰਨਾ ਕਰ, ਸਾਡੀ ਸਿੱਖਿਆ ਨੂੰ ਸਰਵਣ ਕਰ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ।
ਰਾਮ ਜਪਹੁ ਭਵ ਜਲ ਉਤਰਹੁ ਪਾਰ।
ਗੁਰਾਂ ਦੇ ਉਪਦੇਸ਼ ਦੁਆਰਾ ਰਮੰਤੀ ਰਾਮਾ ਰਾਮ ਦੇ ਨਾਮ ਨੂੰ ਜਪਣਾ ਕਰੋ, ਸੰਸਾਰ ਸਮੁੰਦਰ ਤੋਂ ਭਾਈ ਪਾਰ ਉਤਰ ਜਾਓਗੇ, ਮੁਕਤ ਹੋ ਜਾਓਗੇ, ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਓਗੇ, ਸੰਸਾਰ ਦੇ ਵਿਸ਼ੇ ਰੂਪੀ ਜਲ ਵਿੱਚ ਗੋਤੇ ਨਹੀਂ ਖਾਓਗੇ।
ਰਹਾਉ ਭਰਮੇ ਆਵੈ ਭਰਮੇ ਜਾਏ।
ਇਹ ਜੀਵ ਸਰੂਪ ਦਾ ਭਰਮ ਕਰਕੇ ਜਨਮ ਧਾਰ ਕੇ ਆਉਂਦਾ ਹੈ ਤੇ ਭਰਮ ਕਰਕੇ ਜੂਨਾਂ ਵਿੱਚ ਮਰ ਮਰ ਕੇ ਜਾਂਦਾ ਹੈ।
ਇਹੋ ਜਗ ਜਨਮਿਆ ਦੂਜੈ ਭਾਏ।
ਇਹ ਜਿਹੜਾ ਜਗ ਜੀਵ ਪੁਣਾ, ਕਹਿੰਦੇ ਦ્વੈਤ ਭਾਵ ਕਰਕੇ ਜਨਮ ਧਾਰਿਆ ਇਹ ਜੀਵ ਪੁਣਾ, ਨਹੀਂ ਤਾਂ ਕੇਵਲ ਸੁੱਧ ਹੀ ਸੁੱਧ ਸੀ, ਉਹਦੇ ਵਿੱਚ ਕੋਈ ਫਰਕ ਨਹੀਂ ਸੀ। ਇਹ ਜੀਵ ਜੰਮਿਆ ਤਾਂ ਹੈ ਦ્વੈਤ ਭਾਵ ਲੱਗਾ ਹੋਇਆ ਹੋਣੇ ਕਰਕੇ ਇਹਦੇ ਅੰਦਰ।
ਮਨ ਮੁਖ ਨਾ ਚੇਤੈ ਆਵੈ ਜਾਏ।
ਮਨਮੁਖ ਜਿਹੜੇ ਜੀਵ ਹੈ ਵਾਹਿਗੁਰੂ ਨੂੰ ਚੇਤੇ ਨਹੀਂ ਕਰਦੇ, ਇਸ ਕਰਕੇ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ ਹਨ।
ਆਪ ਭੁੱਲਾ ਕੇ ਪ੍ਰਭ ਆਪ ਭੁਲਾਇਆ।
ਇਹ ਪ੍ਰਸ਼ਨ ਹੈ ਸਿੱਖਾਂ ਦਾ ਮਹਾਰਾਜ, ਇਹ ਜੀਵ ਆਪ ਭੁੱਲ ਗਿਆ ਕਿ ਪ੍ਰਭੂ ਅਕਾਲ ਪੁਰਖ ਨੇ ਇਹਨੂੰ ਆਪ ਭੁਲਾਇਆ, ਇਹ ਦੱਸੋ।
ਇਹੋ ਜੀਉ ਵਿਡਾਣੀ ਚਾਕਰੀ ਲਾਇਆ।
ਜੇ ਭਾਈ ਆਪ ਭੁੱਲਿਆ ਤਾਂ ਉੱਤਰ ਦਿੰਦੇ ਆ, ਤਾਂ ਵੀ ਇਹ ਵਿਦਿਆ ਦੇ ਪ੍ਰਤਾਪ ਕਰਕੇ ਭੁੱਲਿਆ, ਤੇ ਜੇ ਪ੍ਰਭੂ ਨੇ ਆਪ ਭੁਲਾਇਆ ਗੁਰਸਿੱਖੋ ਤਾਂ ਵੀ ਇਹਦੀ ਕਰਨੀ ਕਰਕੇ ਭੁਲਾਇਆ ਹੈ। ਮਹਾਰਾਜ ਕਰਮਾਂ ਅਨੁਸਾਰ ਫਲ ਦਿੰਦਾ ਹੈ, ਜੇ ਇਹ ਜੀਵ ਕਰਮ ਕਰਦਾ ਉਹ ਜਿਹਾ ਫਲ ਦਿੰਦਾ ਹੈ। ਆਪੋ ਨਹੀਂ ਭੁਲਾਇਆ ਪਰਮੇਸ਼ਰ ਨੇ, ਇਹਦੀ ਕਰਤੂਤ ਅਨੁਸਾਰ ਭੁਲਾਇਆ ਹੈ। ਜੇ ਆਪ ਭੁੱਲਿਆ ਤਾਂ ਵੀ ਮਨ ਮਤ ਕਰਕੇ ਭੁੱਲਿਆ, ਜੇ ਪ੍ਰਭੂ ਕੇ ਅਥਵਾ ਕਹੂੰ ਭੁਲਾਇਆ ਤਾਂ ਵੀ ਇਹਦੀ ਕਰਨੀ ਅਨੁਸਾਰ ਹੀ ਭੁਲਾਇਆ ਹੈ। ਇਹ ਉੱਤਰ ਹੈ।
ਇਹੋ ਜੀਉ ਵਿਡਾਣੀ ਚਾਕਰੀ ਲਾਇਆ।
ਇਹਦੀ ਮਹਾਰਾਜ ਕਰਨੀ ਕੀ ਹੈ? ਕਹਿੰਦੇ ਜੀਵ ਨੂੰ ਇਸ ਨੇ ਬਡਾਣੀ ਦੇਵੀ ਦੇਵਤਿਆਂ ਦੀ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ ਬਗਾਨੀ ਚਾਕਰੀ ਚ ਲਾ ਛੱਡਿਆ। ਵਾਹਿਗੁਰੂ ਨੂੰ ਛੱਡ ਕੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਬਣ ਜਾ ਰਿਹਾ। ਇਉਂ ਬਗਾਨੀ ਨੌਕਰੀ ਚ ਲਾ ਛੱਡਿਆ ਪਰਮੇਸ਼ਰ ਨੂੰ ਭੁੱਲ ਕੇ। ਦੇਵੀ ਦੇਵਤਿਆਂ ਦੇ ਉਪਾਸਕ ਬਣੇ ਫਿਰਦੇ, ਕੋ ਸੁਲਤਾਨ ਦਾ ਰੋਟ ਪਕਾਤਾ, ਕਦੇ ਗੁੱਗੇ ਦੀਆਂ ਸੇਵੀਆਂ ਚਾੜਤੀਆਂ। ਕਿਉਂ ਭਾਈ ਵਾਹਿਗੁਰੂ ਨੂੰ ਭੁਲਾਤੇ? ਜੇ ਆਪ ਭੁੱਲੇ ਤਾਂ ਵੀ ਉਹ ਭੁੱਲੇ ਹੈ, ਜੇ ਵਾਹਿਗੁਰੂ ਨੂੰ ਭੁਲਾਏ ਤਾਂ ਵੀ ਉਹ ਭੁਲਾਏ ਹਨ।
ਮਹਾ ਦੁਖ ਖੱਟੇ ਬਿਰਥਾ ਜਨਮ ਗਵਾਇਆ।
ਇਹ ਬੜੇ ਭਾਰੀ ਜੰਮਣ ਮਰਨ ਦੇ ਦੁੱਖ ਦੀ ਖੱਟੀ ਨੂੰ ਖੜਦੇ ਹੈ। ਜੇ ਮਨੁੱਖਾ ਜਨਮ ਮਿਲ ਵੀ ਗਿਆ ਤਾਂ ਵਿਅਰਥ ਜਨਮ ਗਵਾ ਲਿਆ ਉਹ ਗੁਣਾਂ ਚ ਲੱਗ ਕੇ।
ਕਿਰਪਾ ਕਰ ਸਤਿਗੁਰੂ ਮਿਲਾਏ।
ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਕਰਕੇ ਮਹਾਰਾਜ ਪੂਰਬ ਦੇ ਪੁੰਨਾਂ ਦਾ ਪ੍ਰੇਰੇ ਹੋਏ ਨੇ, ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਾਲ, ਗੁਰੂ ਅੰਗਦ ਸਾਹਿਬ ਨਾਲ ਮੇਲ ਦਿੱਤੇ ਹੈ।
ਏਕੋ ਨਾਮ ਚੇਤੇ ਵਿੱਚੋਂ ਭਰਮ ਚੁਕਾਏ।
ਉਹ ਇੱਕੋ ਹੀ ਮਹਾਰਾਜ ਦੇ ਨਾਮ ਨੂੰ ਚੇਤੇ ਕਰਦੇ ਆ, ਹੋਰ ਜਿੰਨੇ ਕਰਮ ਧਰਮ ਹੈ ਭਰਮ ਰੂਪ ਜਾਣ ਕੇ ਹਿਰਦੇ ਦੇ ਵਿੱਚੋਂ ਚੁਕਾ ਦਿੰਦੇ ਹਨ।
ਨਾਨਕ ਨਾਮ ਜਪੇ ਨਾਉ ਨੌ ਨਿਧ ਪਾਏ।
ਕਿਉਂ ਮਹਾਰਾਜ ਕਹਿੰਦੇ ਉਹ ਨਾਮ ਨੂੰ ਜਪਦੇ ਹਨ, ਨਾਮ ਕਰਕੇ ਨਵੇਂ ਨਿਧੀਆਂ ਅਸਨ ਬਸਨ ਪੂਕਨ ਕਪੂਨ ਸਾਰੇ ਪਦਾਰਥ ਪਾ ਲੈਂਦੇ ਹੈ। ਨਵਾਂ ਗੋਲਕਾਂ ਦਾ ਨਿਰ ਆਧਾਰ ਰੂਪ ਬ੍ਰਹਮ ਜਿਹੜਾ ਹੈ ਉਹ ਨਾਮ ਦੇ ਕਰਕੇ ਹੀ ਪਾ ਲੈਂਦੇ ਹਨ।
ਗਉੜੀ ਗੁਆਰੇ ਦੀ ਮਹੱਲਾ ਤੀਜਾ। ਜਿਨ੍ਹਾਂ ਗੁਰਮੁਖ ਧਿਆਇਆ
ਜਿਨ੍ਹਾਂ ਨੇ ਗੁਰਾਂ ਦੁਆਰਾ ਗੁਰਮੁਖਾਂ ਨੂੰ ਵਾਹਿਗੁਰੂ ਨੂੰ ਧਿਆਉਣਾ ਕੀਤਾ ਹੈ, ਜੇ ਸੰਸਾ ਹੈ ਤਾਂ ਉਹਨਾਂ ਨੂੰ ਜਾ ਕੇ ਪੁੱਛੋ, ਉਹਨਾਂ ਨੂੰ ਜਾ ਕੇ ਪੁੱਛਣਾ ਕਰੋ।
ਤਿਨ ਪੂਛੋ ਜਾਏ। ਗੁਰ ਸੇਵਾ ਤੇ ਮਨ ਪਤੀਆਏ।
ਇਹ ਮਹਾਰਾਜ ਆਪ ਹੀ ਉਹ ਕਿਹਨੂੰ ਪੁੱਛੀਏ ਆਪ ਤੋਂ ਬਿਨਾਂ? ਕਹਿੰਦੇ ਭਾਈ ਗੁਰੂ ਸਾਹਿਬ ਦੀ ਸੇਵਾ ਕਰੀਏ ਤਾਂ ਮਨ 'ਚ ਭਰੋਸਾ ਆਉਂਦਾ, ਪਤੀਜਾ ਮਹਾਰਾਜ ਦਾ ਮਨ।
ਹੇ ਧਨਵੰਤ ਹਰ ਨਾਮ ਕਮਾਏ।
ਸਤਿਗੁਰੂ ਮਹਾਰਾਜ ਸਾਹਿਬ ਆਪ ਕਿਰਪਾ ਕਰੋ। ਮਹਾਰਾਜ ਕਹਿੰਦੇ ਉਹ ਭਾਈ ਧਨਵੰਤ ਤੇ ਧਨੀ ਹੈ ਜੋ ਪਰਮੇਸ਼ਰ ਦੇ ਨਾਮ ਦੀ ਕਮਾਈ ਕਰਦੇ ਹਨ।
ਪੂਰੇ ਗੁਰ ਤੇ ਸੋਝੀ ਪਾਏ।
ਇਹ ਸਮਝ ਨਹੀਂ ਐਵੇਂ ਅਗਿਆਨੀ ਜੀਆਂ ਨੂੰ ਪੈਂਦੀ, ਪੂਰਨ ਸਤਿਗੁਰੂ ਜੀ ਤੋਂ ਸਮਝ ਪੈਂਦੀ, ਹੋਸ਼ ਆਉਂਦੀ ਹੈ।
ਹਰ ਹਰ ਨਾਮ ਜਪੋ ਮੇਰੇ ਭਾਈ।
ਹੇ ਮੇਰੇ ਭਰਾਵੋ, ਹਰੀ ਦਾ ਹਰ, ਹਰੇਕ ਪਾਪਾਂ ਨੂੰ ਹਰਨ ਵਾਲਾ ਜੋ ਨਾਮ ਉਸ ਨੂੰ ਜਪਣਾ ਕਰੋ।
ਗੁਰਮੁਖ ਸੇਵਾ ਹਰ ਘਾਲ ਥਾਇ ਪਾਈ।
ਜਿਹੜੇ ਗੁਰਮੁਖਾਂ ਦੀ ਸੇਵਾ ਕਰਦੇ ਗੁਰਾਂ ਦੁਆਰਾ, ਉਹਨਾਂ ਦੀ ਕਮਾਈ ਪਰਮੇਸ਼ਰ ਥਾਂ ਲੇਖੇ 'ਚ ਪਾਉਣਾ ਕੀਤੀ ਪ੍ਰਵਾਨਗੀ 'ਚ।
ਰਹਾਉ ਆਪ ਪਛਾਣੈ ਮਨ ਨਿਰਮਲ ਹੋਏ।
ਜਦੋਂ ਆਪਣੇ ਆਤਮਾ ਦੀ ਇਹ ਜੀਵ ਗੁਰਾਂ ਦੁਆਰਾ ਪਛਾਣ ਕਰਦਾ ਹੈ, ਉਦੋਂ ਮਨ ਸ਼ੁੱਧ ਹੋ ਜਾਂਦਾ ਹੈ। ਮਨ ਜਦੋਂ ਨਿਰਮਲ ਹੁੰਦਾ ਤਾਂ ਆਪਣੇ ਆਪ ਦੀ ਪਛਾਣ ਹੁੰਦੀ ਹੈ।
ਜੀਵਨ ਮੁਕਤ ਹਰ ਪਾਵੈ ਸੋਏ।
ਜੋ ਹਰੀ ਦੇ ਤਾਈਂ ਪਾ ਲੈਂਦਾ ਸੋ ਪੁਰਖ ਦਾ ਨਾਂ ਹੀ ਜੀਵਨ ਮੁਕਤ ਹੈ, ਜੀਵਨ ਦਾ ਉਹੀ ਮੁਕਤ ਹੈ।
ਹਰ ਗੁਣ ਗਾਵੈ ਮਤ ਊਤਮ ਹੋਏ।
ਉੱਤਮ ਮਤ ਉਸੇ ਪੁਰਖ ਦੀ ਹੁੰਦੀ ਹੈ ਜੋ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ, ਬਾਕੀਆਂ ਦੀ ਮਤ ਮਲੀਨ ਹੀ ਰਹਿੰਦੀ ਹੈ।
ਸਹਜੇ ਸਹਿਜ ਸਮਾਵੈ ਸੋਏ।
ਸਹਿਜੇ ਗਿਆਨ ਕਰਕੇ ਸਹਿ ਸਰੂਪ ਚੋਂ ਪੁਰਖ ਸਮਾ ਜਾਂਦੇ ਹਨ, ਮਿਲ ਜਾਂਦੇ ਹੈ।
ਦੂਜੈ ਭਾਇ ਨਾ ਸੇਵਿਆ ਜਾਏ।
ਜੇ ਦੂਜੀਆਂ ਚੀਜ਼ਾਂ 'ਚ ਪ੍ਰੇਮ ਰੱਖੀਏ ਤਾਂ ਮਹਾਰਾਜ ਦਾ ਸੇਵਨ ਭਜਨ ਨਹੀਂ ਕੀਤਾ ਜਾਂਦਾ ਹੈ।
ਹਉ ਮੈਂ ਮਾਇਆ ਮਹਾ ਬਿਖ ਖਾਏ।
ਇਹ ਮਾਇਆ ਕਰਕੇ ਹਉਮੈ ਚਿੰਬੜ ਜਾਂਦੀ ਕਿ ਮੇਰੇ ਉਹ ਗਿਆਨੀ ਜਨਮ ਧਾਰ ਕੇ ਆਉਂਦਾ, ਮਰ ਮਰ ਕੇ ਜੂਨਾਂ 'ਚ ਜਾਂਦਾ ਹੈ।
ਹਰ ਹਰ ਨਾਮ ਦੇਵੈ ਜਨ ਸੋਏ।
ਉਸ ਨੂੰ ਸਤਿਗੁਰੂ ਸਾਹਿਬ ਜੀ ਹਰ ਹਰ ਪਰਮੇਸ਼ਰ ਦਾ ਨਾਮ ਦਿੰਦੇ ਹਨ, ਸੋ ਪੁਰਖ ਪ੍ਰਾਪਤ ਕਰਦਾ ਹੈ।
ਅਨਦਿਨ ਭਗਤ ਗੁਰ ਸਬਦੀ ਹੋਏ।
ਰਾਤ ਨੇ ਜੋ ਗੁਰਾਂ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਉਹਨਾਂ ਦੀ ਭਗਤੀ ਹੁੰਦੀ ਅੱਠੇ ਪਹਿਰ।
ਗੁਰਮਤਿ ਵਿਰਲਾ ਬੂਝੈ ਕੋਏ।
ਇਉਂ ਗੁਰਮਤਿ ਦੁਆਰਾ ਕੋਈ ਕੋਈ ਬਿਰਲਾ ਹੈ ਜਿਹੜਾ ਪੁੱਛਦਾ ਗੁਰਾਂ ਦੇ ਪਾਸੋਂ ਤੇ ਸਮਝਦਾ ਹੈ।
ਨਾਨਕ ਨਾਮ ਸਮਾਵੈ ਸੋਏ।
ਸਤਿਗੁਰੂ ਮਹਾਰਾਜ ਕਹਿੰਦੇ ਨਾਮ ਪਰਮੇਸ਼ਰ ਦੇ ਕਰਕੇ ਵਾਹਿਗੁਰੂ ਚ ਸਮਾ ਜਾਂਦਾ, ਨਾਮੀ ਚ ਪੁਰਖ।
ਗਉੜੀ ਗੁਆਰੇ ਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ।
ਇਹ ਭਾਈ ਗੁਰੂ ਸਾਹਿਬ ਦੀ ਸੇਵਾ ਚੌਹਾਂ ਯੁੱਗਾਂ 'ਚ ਹੁੰਦੀ ਆਈ ਹੈ। ਚੌਹਾਂ ਯੁੱਗਾਂ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਹੈ ਉਹ ਨਿਹਾਲ ਹੋਏ ਹੈ। ਗੁਰ ਸੇਵਾ ਜੁਗ ਚਾਰੇ ਸਾਰੇ ਜਗਤ ਵਿੱਚ ਗੁਰਾਂ ਦੀ ਸੇਵਾ ਕਰਕੇ ਹੀ ਪ੍ਰਾਪਤੀ ਹੋਈ ਜਿਸ ਕਿਸੇ ਨੂੰ। ਚਾਰੇ ਸਾਧਨਾਂ ਵਾਲੇ ਵੀ ਗੁਰੂ ਦੀ ਸੇਵਾ ਕਰਕੇ ਮਿਲੇ ਹਨ।
ਪੂਰਾ ਜਨ ਕਾਰ ਕਮਾਵੈ ਕੋਈ।
ਉਹ ਪੂਰਨ ਭਗਤ ਜਾਣੇ ਜਿਹੜਾ ਕੋਈ ਕਾਰ ਭਗਤੀ ਦੀ ਕਮਾਉਂਦਾ ਗੁਰਾਂ ਦੇ ਪਾਸੋਂ,
ਅਖੁੱਟ ਨਾਮ ਧਨ ਹਰ ਤੋਟ ਨਾ ਹੋਈ।
ਉਹਨਾਂ ਨੂੰ ਹਰੀ ਦੇ ਨਾਮ ਦਾ ਨਾਮ ਮੁੱਕਣ ਵਾਲਾ ਧਨ ਮਹਾਰਾਜ ਬਖਸ਼ ਦਿੰਦੇ ਹੈ, ਜਿਹਦੀ ਕਦੇ ਤੋਟ ਘਾਟਾ ਹੀ ਨਹੀਂ ਹੁੰਦਾ ਹੈ।
ਐਥੈ ਸਦਾ ਸੁਖ ਦਰ ਸੋਭਾ ਹੋਈ।
ਐਸ ਲੋਕ 'ਚ ਵੀ ਉਹਨਾਂ ਨੂੰ ਸਦਾ ਸੁੱਖ ਹੈ, ਦਰਗਾਹ ਵਿੱਚ ਵੀ ਉਹਨਾਂ ਦੀ ਸੋਭਾ ਹੁੰਦੀ ਹੈ ਪਰਲੋਕ 'ਚ।
ਏ ਮਨ ਮੇਰੇ ਭਰਮ ਨਾ ਕੀਜੈ।
ਇਹ ਮੇਰੇ ਮਨਾ ਐਵੇਂ ਭਰਮ 'ਚ ਨਾ ਪਿਆ ਕਰ, ਭਰਮ ਨਾ ਕਰਿਆ ਕਰ, ਸੰਸਾ ਨਾ ਕਰਿਆ ਕਰ।
ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ।
ਗੁਰਮੁਖਾਂ ਦੀ ਟਹਿਲ ਕਰਕੇ ਅੰਮ੍ਰਿਤ ਨਾਮ ਰਸ ਬ੍ਰਹਮਾਨੰਦ ਨੂੰ ਪੀਣਾ ਕਰੀਏ।
ਰਹਾਉ। ਸਤਿਗੁਰ ਸੇਵਹਿ ਸੇ ਮਹਾਪੁਰਖ ਸੰਸਾਰੇ।
ਜਿਹੜੇ ਸਤਿਗੁਰਾਂ ਦੀ ਟਹਿਲ ਕਰਦੇ ਮਹਾਂਪੁਰਖ, ਪੂਰਨ ਪੁਰਖ, ਤੱਤ ਵੇਤੇ ਬ੍ਰਹਮ ਦਾ ਰੂਪ ਹੈ ਸੰਸਾਰ ਵਿੱਚ।
ਆਪ ਉਧਰੇ ਕੁਲ ਸਗਲ ਨਿਸਤਾਰੇ।
ਸਤਿਗੁਰਾਂ ਦੀ ਟਹਿਲ ਕਰਨ ਵਾਲੇ ਮਹਾਂਪੁਰਖ ਆਪ ਵੀ ਉਧਰ ਦੇ ਸੰਸਾਰ ਤੋਂ ਮੁਕਤ ਹੋ ਗਏ, ਸਾਰੀਆਂ ਕੁਲਾਂ ਨੂੰ ਵੀ ਸੰਸਾਰ ਤੋਂ ਜਿਸ ਵਿੱਚ ਪੰਜ ਤੋਂ ਤਾਰ ਲਿਆ ਹੈ।
ਹਰ ਕਾ ਨਾਮ ਰਖੈ ਔਰ ਧਾਰੇ।
ਉਹ ਕੌਣ ਹੈ ਮਹਾਂਪੁਰਖ ਜੋ ਪਰਮੇਸ਼ਰ ਦੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖਦੇ ਹੈ?
ਨਾਮ ਰਤੇ ਭਉ ਜਲ ਉਤਰਹਿ ਪਾਰੇ।
ਜੋ ਕੋਈ ਮਹਾਰਾਜ ਦੇ ਨਾਮ ਚ ਰੰਗੇ, ਉਹ ਸੰਸਾਰ ਸਮੁੰਦਰ ਤੋਂ ਪਾਰ ਉਤਰ ਗਏ ਹਨ।
ਸਤਿਗੁਰ ਸੇਵਹਿ ਸਦਾ ਮਨ ਦਾਸਾ।
ਸਤਿਗੁਰਾਂ ਦੀ ਟਹਿਲ ਇਉਂ ਕਰੀਏ, ਮਨ ਨੂੰ ਸੇਵਕ ਬਣਾ ਕੇ ਸਦਾ ਵਾਸਤੇ ਦਾਸਾ ਭਾਵ ਧਾਰ ਕੇ,
ਹਉਮੈ ਮਾਰ ਕਮਲ ਪਰਗਾਸਾ।
ਜਿਨ੍ਹਾਂ ਦੀ ਹਉਮੈ ਮਾਰ ਦਿੰਦੇ ਆ ਮਹਾਰਾਜ, ਉਹਨਾਂ ਦਾ ਹਿਰਦਾ ਕੌਲ ਖਿੜਿਆ ਆਉਂਦਾ, ਬ੍ਰਹਮ ਗਿਆਨ ਦੀਆਂ ਪੰਖੜੀਆਂ ਖਿੜ ਆਉਂਦੀਆਂ।
ਅਨਹਦ ਵਾਜੈ ਨਿਜ ਘਰ ਵਾਸਾ।
ਇੱਕ ਰਸ ਉਹਨਾਂ ਦੇ ਸ਼ਬਦ ਦਾ ਵਾਜਾ ਪ੍ਰਗਟ ਹੋਇਆ ਹੁੰਦਾ ਹੈ, ਸਰੂਪ ਰੂਪੀ ਘਰ 'ਚ ਉਹਨਾਂ ਦਾ ਵਾਸਾ ਹੋ ਜਾਂਦਾ ਹੈ।
ਨਾਮ ਰਤੇ ਘਰ ਮਾਹੇ ਉਦਾਸਾ।
ਜਿਹੜੇ ਨਾਮ 'ਚ ਰੰਗੇ ਆ, ਗ੍ਰਸਤ ਵਿੱਚ ਰਹਿੰਦੇ, ਘਰ ਵਿੱਚ ਰਹਿੰਦੇ ਉਪਰਾਮ ਰਹਿੰਦੇ ਆ, ਘਰ ਸੰਸਾਰ ਵਿੱਚ ਰਹਿੰਦੇ ਉਪਰਾਮ ਰਹਿੰਦੇ ਆ, ਘਰ ਸਰੀਰ 'ਚ ਰਹਿੰਦੇ ਹੋਏ ਉਪਰਾਮ ਰਹਿੰਦੇ ਹਨ ਸੰਸਾਰ ਤੋਂ।
ਸਤਿਗੁਰ ਸੇਵਹਿ ਤਿਨ ਕੀ ਸੱਚੀ ਬਾਣੀ।
ਜੋ ਸਤਿਗੁਰਾਂ ਦੀ ਟਹਿਲ ਕਰਦੇ, ਉਹਨਾਂ ਦੇ ਮੁਖੋਂ ਜੋ ਬਚਨ ਨਿਕਲ ਜਾਂਦੇ ਹੈ, ਉਹ ਸੱਚੇ ਹੁੰਦੇ ਪਾਰ ਪੈਂਦੇ ਹਨ। ਉਹਨਾਂ ਦੇ ਮੁਖ 'ਚ ਸੱਚੀ ਬਾਣੀ ਹੈ। ਗੁਰੂ ਦੀ ਸੇਵਾ ਕਰਨ ਵਾਲੇ ਕੱਚੀ ਬਾਣੀ ਨਹੀਂ ਬੋਲਦੇ, ਵਿਸ਼ਿਆਂ ਦੀ ਪੈਦਾਇਸ਼ ਕਰਨ ਵਾਲੀ ਬਾਣੀ ਨਹੀਂ ਉਹ ਬੋਲਦੇ।
ਜੁਗ ਜੁਗ ਭਗਤੀ ਆਖ ਵਖਾਣੀ।
ਇਹ ਜੁਗਾਂ ਜੁਗਾਂ 'ਚ ਭਗਤਾਂ ਜਿਹਨਾਂ ਨੇ ਕਥਨ ਕੀਤੀ ਹੈ ਕਿ ਸਤਿਗੁਰਾਂ ਦੀ ਸੇਵਾ ਕਰਕੇ ਧੁਰ ਕੀ ਬਾਣੀ ਸੱਚੀ ਬਾਣੀ ਦੀ ਦਾਤ ਪ੍ਰਾਪਤ ਹੁੰਦੀ ਹੈ।
ਅਨਦਿਨ ਜਪਹਿ ਹਰ ਸਾਰੰਗ ਪਾਣੀ।
ਰਾਤ ਨੇ ਹਰੀ ਸਾਰੰਗ ਨਾਮੇ ਧਨਕ ਨੂੰ ਧਾਰਨ ਵਾਲੇ ਪਰਮੇਸ਼ਰ ਨੂੰ ਜਪਦੇ ਐ।
ਨਾਨਕ ਨਾਮ ਰਤੇ ਨਿਹ ਕੇਵਲ ਨਿਰਬਾਣੀ।
ਜੋ ਨਾਮ ਚ ਰੰਗੇ ਮਹਾਰਾਜ ਕਹਿੰਦੇ ਉਹ ਨਹੀਂ ਕੇਵਲ ਸੁੱਧ ਹੈ, ਬਾਣ ਆਦਤਾਂ ਤੋਂ ਰਹਿਤ ਹੈ, ਨਿਰਵਾਣ ਪਦਵੀ ਨੂੰ ਪ੍ਰਾਪਤ ਹੋਇਆ ਜਿੱਥੇ ਕੋਈ ਆਦਤ ਨਹੀਂ। ਨਿਰਵਾਣ ਪਦਵੀ ਆਦਤਾਂ ਤੋਂ, ਦੁੱਖਾਂ ਤੋਂ ਬਾਣ ਨਾ ਦੁੱਖ ਦਾ, ਦੁੱਖਾਂ ਤੋਂ ਰਹਿਤ ਪਦਵੀ ਨੂੰ ਪਾਇਆ। ਜਿਹਨੇ ਸਾਰੰਗ ਮਬੀਹਾ ਪਾਣੀ ਨੂੰ ਸਿਮਰਦਾ ਐ, ਸ਼ਾਂਤੀ ਬੂੰਦ ਦੀ ਨਹੀਂ ਨਾਮ ਦਾ Simran ਕਰਦੇ ਆ ਜੋ ਨਾਮ ਚ ਰੰਗੇ ਹੈ।